ਉਧਰ Sukha Kahlwan ਕਤਲਕਾਂਡ ਦੇ ਗਵਾਹ ਨੂੰ ਮਾਰਨ ਦੀ ਸਾਜ਼ਿਸ਼ ਰਚੀ ਗਈ। ਗਵਾਹ ਗੋਪੀ ਨਿੱਜਰ ਨੂੰ ਮਾਰਨ ਦਾ ਪਲਾਨ ਸੀ, ਲੇਕਿਨ ਨਵਾਂਸ਼ਹਿਰ ਪੁਲਿਸ ਨੇ ਸੱਤ ਬਦਮਾਸ਼ਾਂ ਨੂੰ ਗ੍ਰਿਫਤਾਰ ਕਰ ਲਿਆ। ਵੱਡੀ ਗਿਣਤੀ 'ਚ ਇਹਨਾਂ ਤੋਂ ਹਥਿਆਰ ਬਰਾਮਦ ਹੋਏ ਨੇ। Sukha Kahlwan ਕਤਲਕਾਂਡ ਦਾ ਜੋ ਗਵਾਹ ਹੈ ਗੋਪੀ ਨਿੱਜਰ, ਉਸ ਨੂੰ ਮਾਰਨ ਦੀ ਸਾਜ਼ਿਸ਼ ਰਚੀ ਗਈ ਸੀ, ਲੇਕਿਨ ਪੁਲਿਸ ਨੇ ਸੱਤ ਬਦਮਾਸ਼ਾਂ ਨੂੰ ਗ੍ਰਿਫਤਾਰ ਕਰ ਲਿਆ। ਵੱਡੀ ਗਿਣਤੀ 'ਚ ਇਹਨਾਂ ਤੋਂ ਹਥਿਆਰ ਬਰਾਮਦ ਹੋਏ ਨੇ। ਤੀਹ ਬੋਰ ਦੀਆਂ ਦੋ ਪਿਸਤੌਲਾਂ, ਚਾਰ ਮੈਗਜ਼ੀਨ ਬਰਾਮਦ ਹੋਏ ਨੇ। ਪੁੱਛਗਿੱਛ ਦੇ ਦੌਰਾਨ ਬਦਮਾਸ਼ਾਂ ਤੋਂ ਵੱਡੇ ਖੁਲਾਸੇ ਹੋਏ ਨੇ। ਅਮਰੀਕਾ ਦੇ ਵਿੱਚ ਬੈਠੇ ਅੰਮ੍ਰਿਤਪਾਲ ਨੇ ਬਦਮਾਸ਼ ਭੇਜੇ ਸੀ। ਫੜੇ ਗਏ ਮੁਲਜ਼ਮਾਂ ਤੇ ਪਹਿਲਾਂ ਤੋਂ ਵੀ ਕਈ ਕੇਸ ਦਰਜ ਨੇ। ਮੁਲਜ਼ਮਾਂ ਦਾ ਪੁਲਿਸ ਨੂੰ ਤਿੰਨ ਦਿਨ ਦਾ ਰਿਮਾਂਡ ਹਾਸਲ ਹੋ ਗਿਆ ਹੈ। Sukha Kahlwan ਕਤਲਕਾਂਡ ਦੇ ਗਵਾਹ ਗੋਪੀ ਨਿੱਜਰ ਨੂੰ ਮਾਰਨ ਦੀ ਸਾਜ਼ਿਸ਼ ਰਚੀ ਗਈ ਸੀ, ਲੇਕਿਨ ਪੁਲਿਸ ਨੇ ਸੱਤ ਬਦਮਾਸ਼ਾਂ ਨੂੰ ਕਾਬੂ ਕਰ ਲਿਆ। ਇਹਨਾਂ ਦੇ ਕੋਲੋਂ ਵੱਡੀ ਗਿਣਤੀ 'ਚ ਹਥਿਆਰ ਬਰਾਮਦ ਹੋਏ ਨੇ। ਅਮਰੀਕਾ 'ਚ ਬੈਠੇ ਅੰਮ੍ਰਿਤਪਾਲ ਨੇ ਇਹਨਾਂ ਬਦਮਾਸ਼ਾਂ ਨੂੰ ਭੇਜਿਆ ਸੀ। ਇਸ ਇਹਨਾਂ ਦੇ ਉੱਤੇ ਪਹਿਲਾਂ ਵੀ ਕਈ ਮਾਮਲੇ ਦਰਜ ਨੇ। ਪੁਲਿਸ ਨੂੰ ਤਿੰਨ ਦਿਨ ਦਾ ਰਿਮਾਂਡ ਹਾਸਲ ਹੋਇਆ। ਪੁੱਛਗਿੱਛ ਦੇ ਵਿੱਚ ਹੋਰ ਵੀ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ। ਉਧਰ ਨਵਵਿਆਹੁਤਾ ਦੀ ਨਸ਼ੇ ਵਾਲੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਅੰਮ੍ਰਿਤਸਰ ਦੇ ਵਿੱਚ ਪੁਲਿਸ ਨੇ ਵੱਡਾ ਸਰਚ ਆਪਰੇਸ਼ਨ ਚਲਾਇਆ। ਮਕਬੂਲਪੁਰਾ ਇਲਾਕੇ ਦੇ ਵਿੱਚ ਪੁਲਿਸ ਨੇ ਸਪੈਸ਼ਲ ਚੈਕਿੰਗ ਕੀਤੀ ਹੈ। ਇੱਕ ਵੀਡੀਓ ਵਾਇਰਲ ਹੋ ਰਿਹਾ ਹੈ ਸੋਸ਼ਲ ਮੀਡੀਆ ਤੇ ਲਗਾਤਾਰ ਇੱਕ ਨਵ ਵਿਆਹੁਤਾ ਦੀ ਨਸ਼ੇ ਵਾਲੀ ਵੀਡੀਓ ਵਾਇਰਲ ਹੋ ਰਹੀ ਹੈ। ਉਸ ਤੋਂ ਬਾਅਦ ਪੁਲਿਸ ਨੇ ਇਸ ਇਲਾਕੇ ਦੇ ਵਿੱਚ ਸਪੈਸ਼ਲ ਚੈਕਿੰਗ ਕੀਤੀ ਹੈ। ਕਈ ਘਰਾਂ ਦੀ ਤਲਾਸ਼ੀ ਲਈ ਹੈ ਤੇ ਕਈ ਲੋਕਾਂ ਨੂੰ ਹਿਰਾਸਤ ਦੇ ਵਿੱਚ ਵੀ ਲਿਆ ਹੈ। ਨਸ਼ੇ ਦੀ ਹਾਲਤ ਵਿੱਚ ਨਵ ਵਿਆਹੁਤਾ ਦੀ ਵੀਡੀਓ ਸਾਹਮਣੇ ਆਈ ਸੀ। ਮਕਬੂਲਪੁਰਾ ਇਲਾਕੇ ਦੀ ਹੀ ਇਹ ਵੀਡੀਓ ਸੀ, ਜਿਸ ਤੋਂ ਬਾਅਦ ਮਕਬੂਲਪੁਰਾ ਇਲਾਕੇ ਦੇ ਵਿੱਚ ਪੁਲਿਸ ਦੇ ਵੱਲੋਂ ਸਰਚ ਆਪਰੇਸ਼ਨ ਚਲਾਇਆ ਗਿਆ, ਸਪੈਸ਼ਲ ਚੈਕਿੰਗ ਕੀਤੀ ਗਈ ਤੇ ਕਈ ਸਾਰੇ ਲੋਕਾਂ ਨੂੰ ਹਿਰਾਸਤ 'ਚ ਲਿਆ, ਨਸ਼ਾ ਵੀ ਬਰਾਮਦ ਕੀਤਾ ਹੈ, ਡਰੱਗ ਮਨੀ ਵੀ ਬਰਾਮਦ ਹੋਈ ਹੈ। ਇਹ ਵੀਡੀਓ ਸਾਹਮਣੇ ਆਇਆ ਸੀ। ਵੀਡੀਓ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਹੈ ਤੇ ਇਸ ਇਲਾਕੇ ਦੇ ਵਿੱਚ ਪੁਲਿਸ ਨੇ ਵੀਡੀਓ ਸਾਹਮਣੇ ਆਉਣ ਤੋਂ ਬਾਅਦ ਰੇਡ ਕੀਤੀ ਹੈ। ਕਈ ਸਾਰੇ ਘਰਾਂ ਤੇ ਛਾਪਾ ਮਾਰਿਆ, ਤਲਾਸ਼ੀ ਲਈ ਗਈ ਹੈ, ਨਸ਼ਾ ਵੀ ਬਰਾਮਦ ਕੀਤਾ ਗਿਆ ਹੈ, ਡਰੱਗ ਮਨੀ ਵੀ ਬਰਾਮਦ ਕੀਤੀ ਗਈ ਹੈ ਤੇ ਕਈ ਲੋਕਾਂ ਨੂੰ ਹਿਰਾਸਤ 'ਚ ਲਿਆ ਗਿਆ ਹੈ। ਰਾਜੀਵ ਸ਼ਰਮਾ ਸਾਡੇ ਸਹਿਯੋਗੀ ਜੁੜੇ ਨੇ। ਰਾਜੀਵ, ਕੀ ਕੁਝ ਤੁਹਾਡੇ ਕੋਲ ਪੂਰੀ ਜਾਣਕਾਰੀ ਪੁਲਿਸ ਦੇ ਐਕਸ਼ਨ ਦੇ ਬਾਰੇ, ਇਸ ਵੀਡੀਓ ਦੇ ਬਾਰੇ? ਕਿਉਂਕਿ ਜੇ ਅਸੀਂ ਥੋੜਾ ਪਹਿਲਾਂ ਦਾ ਜ਼ਿਕਰ ਕਰੀਏ, ਇਲੈਕਸ਼ਨਸ ਵੇਲੇ ਵੀ ਇਸ ਇਲਾਕੇ ਦੇ ਲੋਕ ਖਾਸ ਕਰਕੇ ਇਲਜ਼ਾਮ ਲਗਾਉਂਦੇ ਸੀ ਕਿ ਇੱਥੇ ਨਸ਼ਾ ਖੁੱਲ੍ਹੇਆਮ ਵਿਕਦਾ ਹੈ।
ਜੀ ਬਿਲਕੁਲ, ਅੰਮ੍ਰਿਤਸਰ ਦਾ ਸਿਰਫ ਇਹ ਇਲਾਕਾ ਨਹੀਂ ਬਲਕਿ ਬਹੁਤ ਸਾਰੇ ਐਸੇ ਇਲਾਕੇ ਨੇ ਜਿਨ੍ਹਾਂ ਨੇ ਜਿਹੜੇ ਇਲਾਕੇ ਜਿਹੜੇ ਨੇ ਨਸ਼ੇ ਦੀ ਚਪੇਟ ਦੇ ਵਿੱਚ ਬੁਰੀ ਤਰ੍ਹਾਂ ਆ ਚੁੱਕੇ ਨੇ ਔਰ ਉੱਥੋਂ ਦੇ ਲੋਕ ਵੀ ਕਈ ਵਾਰ ਪੁਲਿਸ ਨੂੰ, ਪ੍ਰਸ਼ਾਸਨ ਨੂੰ ਦੱਸ ਚੁੱਕੇ ਨੇ। ਪਰ ਇੱਥੇ ਮੈਂ ਇਹ ਦੱਸਣਾ ਚਾਹੁੰਦਾ ਕਿ ਜਦੋਂ ਦੋ ਹਜ਼ਾਰ ਬਾਈ ਦੀਆਂ ਚੋਣਾਂ ਦਾ ਤੁਸੀਂ ਵੀ ਜ਼ਿਕਰ ਕੀਤਾ ਤਾਂ ਉਸ ਵੇਲੇ ਨਸ਼ਾ ਇੱਕ ਬਹੁਤ ਵੱਡਾ ਸਿਆਸੀ ਮੁੱਦਾ ਬਣਾਇਆ ਗਿਆ ਸੀ। ਉਸ ਤੋਂ ਪਹਿਲਾਂ ਕਾਂਗਰਸ ਵੇਲੇ ਜਦੋਂ ਕੈਪਟਨ ਅਮਰਿੰਦਰ ਸਿੰਘ ਨੇ ਵੀ ਗੱਲ ਕਹੀ ਸੀ।
ਜੀ
ਤਾਂ ਜੇਕਰ ਇਸ ਮਾਮਲੇ ਦੀ ਗੱਲ ਕਰੀਏ, ਪੁਲਿਸ ਵੱਲੋਂ ਉਸ ਇਲਾਕੇ ਦੇ ਵਿੱਚ ਰੇਡ ਕੀਤੀ ਜਾਂਦੀ ਹੈ ਔਰ ਪੁਲਿਸ ਕਮਿਸ਼ਨਰ ਵੱਲੋਂ ਜਿਹੜਾ ਟਵੀਟ ਕੀਤਾ ਗਿਆ ਉਸ ਦੇ ਵਿੱਚ ਉਹਨਾਂ ਨੇ ਇਹ ਜ਼ਿਕਰ ਕੀਤਾ ਕਿ ਜੋ ਔਰਤ ਦੀ ਵੀਡੀਓ ਵਾਇਰਲ ਹੋਈ ਹੈ ਉਸ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਨਸ਼ਾ ਜਾਂ ਕੋਈ ਸਿਰਿੰਜ ਜਿਹੜੀ ਹੈ ਉਸ ਦੇ ਕੋਲੋਂ ਤਸਦੀਕ ਨਹੀਂ ਹੋਈ। ਤਾਂ ਇਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਵਾਲ ਵੀ ਹੈ ਕਿ ਪੁਲਿਸ ਕਮਿਸ਼ਨਰ ਕਿਤੇ ਨਾ ਕਿਤੇ ਇਸ ਮਾਮਲੇ ਨੂੰ ਨਸ਼ੇ ਤੋਂ ਹਟਾਉਂਦੇ ਹੋਏ ਵੀ ਨਜ਼ਰ ਆ ਰਹੇ ਨੇ। ਤਾਂ ਪੁਲਿਸ ਨੇ ਜ਼ਰੂਰ ਨਾਲ ਦੀ ਨਾਲ ਇਹ ਵੀ ਟਵੀਟ ਦੇ ਹੇਠਾਂ ਲਿਖਿਆ ਗਿਆ ਕਿ ਅਸੀਂ ਗੰਭੀਰਤਾ ਨੂੰ ਦੇਖਦਿਆਂ ਹੋਇਆਂ ਰੇਡ ਕੀਤੀ, ਉੱਥੇ ਪੰਦਰਾਂ ਲੋਕਾਂ ਨੂੰ ਜਿਹੜੇ ਸ਼ੱਕੀ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਇੱਕ ਸੌ ਅਠਾਰਾਂ ਗ੍ਰਾਮ ਹੈਰੋਇਨ ਵੀ ਬਰਾਮਦ ਕੀਤੀ ਗਈ। ਤਾਂ ਇਹ ਆਪਣੇ ਆਪ ਦੇ ਵਿੱਚ ਪੁਲਿਸ ਦੇ ਲਈ ਇੱਕ ਵੱਡੀ ਚੁਣੌਤੀ ਹੈ, ਕਿਉਂਕਿ ਨਸ਼ਾ ਇੱਕ ਇੰਨੀ ਛੋਟੀ ਸਮੱਸਿਆ ਨਹੀਂ ਕਿ ਇੱਕੋ ਇਲਾਕੇ ਦੇ ਵਿੱਚ ਇੱਕ ਵੀਡੀਓ ਵਾਇਰਲ ਹੋਈ ਤਾਂ ਹੁਣ ਹੌਲੀ ਹੌਲੀ ਹੋਰ ਇਲਾਕਿਆਂ ਦੀਆਂ ਵੀਡੀਓ ਵੀ ਦੇਖਣ ਨੂੰ ਮਿਲ ਸਕਦੀਆਂ ਨੇ, ਕਿਉਂਕਿ ਜਿਸ ਤਰੀਕੇ ਦੇ ਹਾਲਾਤ ਨੇ ਇਸ ਵੀਡੀਓ ਤੋਂ ਬਾਅਦ ਇੱਕ ਮੀਡੀਆ ਕਰਮੀ ਹੋਣ ਦੇ ਨਾਤੇ ਜਿੰਨੀਆਂ ਕੱਲ ਫੋਨ ਕਾਲਸ ਜਾਂ ਇਲਾਕਿਆਂ ਦੇ ਵਿੱਚੋਂ ਸਾਨੂੰ ਫੋਨ ਆਏ ਨੇ, ਤਾਂ ਉਸ ਮੁਤਾਬਕ ਪੁਲਿਸ ਦੇ ਲਈ ਇੱਕ ਅਲਾਰਮਿੰਗ ਸਿਚੁਏਸ਼ਨ ਹੈ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਸਦੇ ਇਸ ਦੇ ਲਈ ਵੱਡੇ ਕਦਮ ਜੇਕਰ ਪੁਲਿਸ ਨੇ ਜਾਂ ਪ੍ਰਸ਼ਾਸਨ ਨੇ, ਸਰਕਾਰ ਨੇ ਨਾ ਚੁੱਕੇ ਤਾਂ ਸਰਕਾਰ ਦੇ ਲਈ ਵੀ ਇੱਕ ਵੱਡੀ ਸਿਰਦਰਦ ਇਹ ਨਸ਼ਾ ਬਣ ਸਕਦਾ ਹੈ। ਜੀ ਅਸ਼ਵਨੀ।
ਜੀ ਜੀ ਸ਼ੁਕਰੀਆ ਰਾਜੀਵ ਪੂਰੀ ਜਾਣਕਾਰੀ ਦੇ ਲਈ। ਤਾਂ ਤਸਵੀਰਾਂ ਸਾਹਮਣੇ ਆਈਆਂ, ਤਸਵੀਰਾਂ ਸਾਹਮਣੇ ਆਉਣ ਤੋਂ ਬਾਅਦ ਇਸ ਇਲਾਕੇ ਦੇ ਵਿੱਚ ਪੁਲਿਸ ਦੇ ਵੱਲੋਂ ਵੱਡਾ ਸਰਚ ਆਪਰੇਸ਼ਨ ਚਲਾਇਆ ਗਿਆ। ਘਰਾਂ ਦੀ ਤਲਾਸ਼ੀ ਲਈ ਗਈ ਹੈ, ਨਸ਼ਾ ਵੀ ਬਰਾਮਦ ਕੀਤਾ ਹੈ, ਡਰੱਗ ਮਨੀ ਵੀ ਬਰਾਮਦ ਕੀਤੀ ਹੈ ਤੇ ਕਈ ਲੋਕਾਂ ਨੂੰ ਹਿਰਾਸਤ ਦੇ ਵਿੱਚ ਵੀ ਲਿਆ। ਲਗਾਤਾਰ ਇਹ ਇਸ ਇਲਾਕੇ ਚੋਂ ਕਈ ਹੋਰ ਇਲਾਕਿਆਂ ਚੋਂ, ਜਿਵੇਂ ਸਾਡੇ ਸਹਿਯੋਗੀ ਦੱਸ ਰਹੇ ਨੇ, ਸ਼ਿਕਾਇਤਾਂ ਆਉਂਦੀਆਂ ਰਹੀਆਂ ਨੇ ਕਿ ਖੁੱਲ੍ਹੇਆਮ ਨਸ਼ਾ ਵਿਕਦਾ ਹੈ। ਇਸ ਸਾਰੇ ਮਸਲੇ ਤੇ ਅੰਮ੍ਰਿਤਸਰ ਪੂਰਬੀ ਤੋਂ ਵਿਧਾਇਕ ਜੀਵਨਜੋਤ ਕੌਰ ਦਾ ਕੀ ਕਹਿਣਾ ਹੈ, ਉਹ ਵੀ ਸੁਣਾਉਂਦੇ ਹਾਂ।
ਉਹਦੇ ਵਿੱਚ ਜਿਹੜੀ ਲੇਡੀ ਦਿਖਾਈ ਹੈ ਉਹਨਾਂ ਨੇ, ਉਹ ਕਿਤੇ ਵੀ ਇਹ ਨਹੀਂ ਦਿਖ ਰਿਹਾ ਵੀ ਉਹਨਾਂ ਨੇ ਕੋਈ ਡੋਜ਼ ਲੈ ਰਹੇ ਨੇ ਉਹ ਜਾਂ ਨਹੀਂ ਲੈ ਰਹੇ। ਬਟ ਵੀਡੀਓ ਵਾਇਰਲ ਹੋਣ ਤੋਂ ਬਾਅਦ ਅੱਜ ਉੱਥੇ ਬਕਾਇਦਾ ਪੁਲਿਸ ਦੀ ਜਿਹੜੀ ਉਹ ਪੂਰੀ ਫੋਰਸ ਗਈ ਸੀ, ਉੱਥੇ ਰੇਡ ਕੀਤੀ ਗਈ ਹੈ। ਤਿੰਨ ਜਾਂ ਚਾਰ ਤਕਰੀਬਨ ਪਰਚੇ, ਕਿਉਂਕਿ ਐਗਜ਼ੈਕਟ ਨੰਬਰ ਜਿਹੜਾ ਮੇਰੇ ਕੋਲ ਉਹ ਹਾਫ ਐਨ ਆਵਰ ਤੱਕ ਆਉਣਾ ਹੈ, ਬਟ ਪ੍ਰੀਕਾਸ਼ਨਰੀ ਮੈਯਰ ਦੇ ਤਹਿਤ ਕੁਝ ਦਸ ਬਾਰਾਂ ਲੋਕਾਂ ਦੇ ਉੱਤੇ ਐਕਸ਼ਨ ਲਿਆ ਜਾਏਗਾ ਔਰ ਤਿੰਨ ਤੋਂ ਚਾਰ ਜਿਹੜੇ ਪਰਚੇ ਜਿਹੜੇ ਹੈਗੇ ਆ ਉਹ ਹੋਣਗੇ, ਕਿਉਂਕਿ ਕੁਝ ਰਿਕਵਰੀ ਵੀ ਹੋਈ ਹੈ ਔਰ ਕੁਝ ਡਰੱਗ ਮਨੀ ਜਿਹੜੀ ਹੈ ਉਹ ਵੀ ਉੱਥੋਂ ਬਰਾਮਦ ਕੀਤੀ ਗਈ।
ਭਾਰਤ ਪਾਕਿਸਤਾਨ ਬਾਰਡਰ ਤੇ ਫਿਰ ਤੋਂ ਡਰੋਨ ਨਜ਼ਰ ਆਇਆ ਹੈ। ਗੁਰਦਾਸਪੁਰ ਦੇ ਵਿੱਚ ਬਾਰਡਰ ਕੋਲ ਡਰੋਨ ਨਜ਼ਰ ਆਇਆ ਹੈ। ਪਾਕਿਸਤਾਨੀ ਡਰੋਨ ਬੀਐਸਐਫ ਦੀ ਰੋਸ਼ੇ ਪੋਸਟ ਬੀਓਪੀ ਉਨਾਨਵੇਂ ਚ ਦਿਖਿਆ ਹੈ। ਬੀਐਸਐਫ ਨੇ ਡਰੋਨ ਤੇ ਫਾਇਰਿੰਗ ਕੀਤੀ, ਜਿਸ ਤੋਂ ਬਾਅਦ ਇਹ ਡਰੋਨ ਵਾਪਸ ਪਾਕਿਸਤਾਨ ਵੱਲ ਪਰਤ ਗਿਆ। ਗੁਰਦਾਸਪੁਰ ਦੇ ਵਿੱਚ ਸਰਹੱਦ ਦੇ ਨੇੜੇ ਡਰੋਨ ਨਜ਼ਰ ਆਇਆ ਹੈ, ਫਿਰ ਤੋਂ ਡਰੋਨ ਨਜ਼ਰ ਆਇਆ। ਬੀਐਸਐਫ ਦੇ ਜਵਾਨਾਂ ਦੇ ਵੱਲੋਂ ਕਰੀਬ ਨੌਂ ਰਾਊਂਡ ਡਰੋਨ ਤੇ ਫਾਇਰ ਕੀਤੇ ਗਏ ਤੇ ਉਸ ਤੋਂ ਬਾਅਦ ਇਹ ਡਰੋਨ ਵਾਪਸ ਪਾਕਿਸਤਾਨ ਵੱਲ ਪਰਤ ਗਿਆ। ਰੋਸ਼ਨੀ ਕਰਨ ਵਾਲੇ ਬੰਬ ਵੀ ਦਾਗੇ ਗਏ ਤੇ ਫਾਇਰਿੰਗ ਤੋਂ ਬਾਅਦ ਇਹ ਡਰੋਨ ਵਾਪਸ ਪਰਤ ਗਿਆ। ਇਲਾਕੇ ਦੇ ਵਿੱਚ ਬੀਐਸਐਫ ਤੇ ਪੁਲਿਸ ਦਾ ਤਲਾਸ਼ੀ ਅਭਿਆਨ ਅਜੇ ਵੀ ਜਾਰੀ ਹੈ। ਗੁਰਦਾਸਪੁਰ ਦੇ ਵਿੱਚ ਸਰਹੱਦ ਤੇ ਪਾਕਿਸਤਾਨੀ ਡਰੋਨ ਨਜ਼ਰ ਆਇਆ ਹੈ, ਜਿਸ ਨੂੰ ਜਿਸ ਦੇ ਉੱਤੇ ਫਾਇਰਿੰਗ ਕੀਤੀ ਗਈ ਤੇ ਇਹ ਵਾਪਸ ਪਰਤ ਗਿਆ। ਬਿਸ਼ੰਬਰ ਬਿੱਟੂ ਸਾਡੇ ਸਹਿਯੋਗੀ ਜੁੜੇ ਨੇ। ਬਿਸ਼ੰਬਰ, ਕੀ ਕੁਝ ਤੁਹਾਡੇ ਕੋਲ ਪੂਰੀ ਜਾਣਕਾਰੀ?
ਜੀ ਅਸੀਂ ਬਿਲਕੁਲ ਜੀ, ਇਹ ਗੁਰਦਾਸਪੁਰ ਜਿਹੜੇ ਬੀਐਸਐਫ ਦੀ ਰੋਸੇ ਪੋਸਟ ਤੇ ਉੱਥੇ ਕਰੀਬ ਪੰਜ ਵਜੇ ਦੇ ਕਰੀਬ ਸਵੇਰੇ ਪਾਕਿਸਤਾਨ ਵੱਲੋਂ ਇੱਕ ਡਰੋਨ ਦੇਖਿਆ ਗਿਆ। ਡਰੋਨ ਦੇਖੇ ਜਾਣ ਤੋਂ ਬਾਅਦ ਜਿਹੜੇ ਬੀਐਸਐਫ ਦਾ ਜਵਾਨ ਉੱਥੇ ਤੈਨਾਤ ਸੀ, ਉਹਨਾਂ ਨੇ ਅੱਠ ਸੌ ਨੌ ਰਾਉਂਡ ਫਾਇਰਿੰਗ ਕੀਤੀ ਔਰ ਫਿਰ ਜਿਹੜੀ ਲਾਈਟ ਬੰਬ ਵਗੈਰਾ ਸੁੱਟੇ ਗਏ, ਜੋ ਲਾਈਟ ਵਿੱਚ ਦੇਖਿਆ ਗਿਆ ਵੀ ਉਹ ਪਾਕਿਸਤਾਨ ਵੱਲੋਂ ਬਰਾਊਨ ਡਰੋਨ ਸੀ। ਜਦੋਂ ਉਹਦੇ ਫਾਇਰਿੰਗ ਵਗੈਰਾ ਕੀਤੀ ਗਈ ਤਾਂ ਉਹ ਜਿਹੜਾ ਪਾਕਿਸਤਾਨ ਵਾਲੇ ਬੰਨੇ ਵਾਪਸ ਡਰੋਨ ਚਲਾ ਗਿਆ, ਜਿਹਦੇ ਚੱਲਦੇ ਇਹ ਜਿਹੜੇ ਬੀਐਸਐਫ ਦੇ ਮੁਸਤੈਦ ਕਰਮਚਾਰੀਆਂ ਉਹਨਾਂ ਦੀ ਮੁਸਤੈਦੀ ਕਰਕੇ ਉਹ ਡਰੋਨ ਵਾਪਸ ਚਲਾ ਗਿਆ। ਔਰ ਉਸ ਤੋਂ ਬਾਅਦ ਜਿਸ ਇਲਾਕੇ 'ਚ ਡਰੋਨ ਦੇਖਿਆ ਗਿਆ, ਉਸ ਇਲਾਕੇ ਵਿੱਚ ਬੀਐਸਐਫ ਔਰ ਪੁਲਿਸ ਵੱਲੋਂ ਰਲ ਕੇ ਸਰਚ ਅਭਿਆਨ ਚਲਾਇਆ ਜਾ ਰਿਹਾ। ਬੀਐਸਐਫ ਦੇ ਡੀਆਈਜੀ ਪ੍ਰਭਾਕਰ ਜੋਸ਼ੀ, ਉਹਨਾਂ ਦਾ ਕਹਿਣਾ ਜੀ ਇਲਾਕੇ ਦਾ ਸਰਚ ਅਭਿਆਨ ਚਲਾਇਆ ਜਾ ਰਿਹਾ, ਦੇਖਿਆ ਜਾ ਰਿਹਾ ਵੀ ਡਰੋਨ ਨੂੰ ਕਿਸੇ ਤਰ੍ਹਾਂ ਦੀ ਕੋਈ ਚੀਜ਼ ਇੱਧਰ ਸੁੱਟੀ ਤਾਂ ਨਹੀਂ ਗਈ, ਕਿਸੇ ਤਰ੍ਹਾਂ ਦੀ ਕੋਈ ਸ਼ਰਾਰਤ ਵਗੈਰਾ ਤਾਂ ਨਹੀਂ ਕੀਤੀ ਗਈ। ਪਾਕਿਸਤਾਨ ਵੱਲੋਂ ਡਰੋਨ ਇਹ ਦੇਖੇ ਅਕਸਰ ਹੀ ਦੇਖੇ ਜਾਂਦੇ ਨੇ ਆਪਣੇ ਹਿੰਦੁਸਤਾਨ ਵਾਲੇ ਬਾਰਡਰ ਵਾਲੇ ਬੰਨੇ, ਔਰ ਅੱਜ ਜਦੋਂ ਡਰੋਨ ਦੇਖਿਆ ਗਿਆ ਤਾਂ ਬੀਐਸਐਫ ਜਿਹੜੀ ਮੁਸਤੈਦੀ ਦੇ ਕਾਰਨ ਇਹ ਡਰੋਨ ਵਾਪਸ ਚਲਾ ਗਿਆ ਔਰ ਹੁਣ ਤਲਾਸ਼ੀ ਅਭਿਆਨ ਚਲਾਇਆ ਜਾ ਰਿਹਾ। ਉਸ ਤੋਂ ਬਾਅਦ ਕੋਈ ਦੇਖ ਸਕਦੇ ਆ ਵੀ ਉਹ ਤਲਾਸ਼ੀ ਅਭਿਆਨ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਸਮਾਨ ਤੇ ਨਹੀਂ ਸੁੱਟ ਕੇ ਗਿਆ, ਜਿਹਦੇ ਕਰਕੇ ਸਾਰਾ ਤਲਾਸ਼ੀ ਅਭਿਆਨ ਉਸ ਇਲਾਕੇ ਵਿੱਚ ਚਲਾਇਆ ਜਾ ਰਿਹਾ। ਜੀ।
ਜੀ ਜੀ ਸ਼ੁਕਰੀਆ ਬਿਸ਼ੰਬਰ ਪੂਰੀ ਜਾਣਕਾਰੀ ਦੇ ਲਈ। ਤਾਂ ਤਲਾਸ਼ੀ ਅਭਿਆਨ ਅਜੇ ਵੀ ਜਾਰੀ ਹੈ। ਗੁਰਦਾਸਪੁਰ ਦੇ ਵਿੱਚ ਸਰਹੱਦ ਤੇ ਡਰੋਨ ਨਜ਼ਰ ਆਇਆ ਹੈ। ਬੀਐਸਐਫ ਦੇ ਜਵਾਨਾਂ ਦੇ ਵੱਲੋਂ ਫਾਇਰਿੰਗ ਕੀਤੀ ਗਈ, ਕਰੀਬ ਨੌਂ ਰਾਉਂਡ ਫਾਇਰ ਕੀਤੇ ਗਏ, ਜਿਸ ਤੋਂ ਬਾਅਦ ਇਹ ਡਰੋਨ ਵਾਪਸ ਪਰਤ ਗਿਆ। ਅਜੇ ਵੀ ਤਲਾਸ਼ੀ ਅਭਿਆਨ ਇਲਾਕੇ ਦੇ ਵਿੱਚ ਚਲਾਇਆ ਜਾ ਰਿਹਾ ਹੈ। ਉਧਰ ਰਾਜਪੁਰਾ ਦੇ ਵਿੱਚ ਇੱਕ ਨਿੱਜੀ ਹੋਟਲ ਦੇ ਬਾਹਰ ਹਵਾਈ ਫਾਇਰਿੰਗ ਦੀ ਵੀਡੀਓ ਸਾਹਮਣੇ ਆਈ ਹੈ। ਨਸ਼ੇ ਦੇ ਵਿੱਚ ਟੱਲੀ ਲੋਕਾਂ ਨੇ ਹਵਾਈ ਫਾਇਰ ਕੀਤੇ ਨੇ। ਤਿੰਨ ਲੋਕ ਨਜ਼ਰ ਆ ਰਹੇ ਨੇ, ਸੀਸੀਟੀਵੀ 'ਚ ਤਸਵੀਰਾਂ ਕੈਦ ਹੋਈਆਂ ਨੇ। ਨਸ਼ੇ 'ਚ ਟੱਲੀ ਹੋ ਕੇ ਹਵਾਈ ਫਾਇਰ ਕੀਤੇ ਗਏ ਨੇ। ਹਾਲਾਂਕਿ ਹਾਲਤ ਇਹ ਸੀ ਕਿ ਕਿਸੇ ਹੋਰ ਦੇ ਫਾਇਰ ਲੱਗ ਸਕਦਾ ਸੀ, ਜਿਹੋ ਜਿਹੀ ਹਾਲਤ ਸੀ। ਨਸ਼ੇ ਦੇ ਵਿੱਚ ਟੱਲੀ ਹੋ ਕੇ ਹਵਾਈ ਫਾਇਰ ਕੀਤੇ ਗਏ ਨੇ। ਗ੍ਰਿਫਤਾਰ ਕਰ ਲਿਆ ਗਿਆ ਹੈ, ਤਿੰਨਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਤਸਵੀਰਾਂ ਨੇ ਰਾਜਪੁਰਾ ਦੀਆਂ, ਇੱਕ ਨਿੱਜੀ ਹੋਟਲ ਦੇ ਬਾਹਰ ਇਹ ਲੋਕ ਫਾਇਰਿੰਗ ਕਰਦੇ ਨਜ਼ਰ ਆ ਰਹੇ ਨੇ। ਨਸ਼ੇ ਦੇ ਵਿੱਚ ਧੁੱਤ ਨੇ, ਸਿੱਧਾ ਖੜਾ ਨਹੀਂ ਹੋਇਆ ਜਾ ਰਿਹਾ, ਲੇਕਿਨ ਫਾਇਰਿੰਗ ਕਰ ਰਹੇ ਨੇ, ਹਵਾਈ ਫਾਇਰ ਕਰ ਰਹੇ ਨੇ, ਲੇਕਿਨ ਇਹ ਫਾਇਰ ਕਿਸੇ ਹੋਰ ਦੇ ਲੱਗ ਸਕਦਾ ਸੀ। ਤੁਸੀਂ ਡਾਇਰੈਕਸ਼ਨ ਦੇਖ ਸਕਦੇ ਹੋ ਕਿ ਹਾਲਤ ਕੀ ਹੈ। ਨਸ਼ੇ ਦੇ ਵਿੱਚ ਪੂਰੇ ਟੱਲੀ ਹੋ ਕੇ ਫਾਇਰ ਕੀਤੇ ਜਾ ਰਹੇ ਨੇ। ਪੁਲਿਸ ਨੇ ਤਿੰਨਾਂ ਨੂੰ ਗ੍ਰਿਫਤਾਰ ਕਰ ਲਿਆ ਹੈ।
ਸਮੇਂ ਤਿੰਨ ਵਿਅਕਤੀ ਮਯੂਰ ਹੋਟਲ 'ਚ ਖਾਣਾ ਖਾਣ ਗਏ ਸੀ, ਜਿਨ੍ਹਾਂ ਕੋਲ ਪਹਿਲਾਂ ਹੀ ਆਪਣਾ ਅਸਲਾ ਇਹਨਾਂ ਨੇ ਹੱਥ 'ਚ ਫੜਿਆ ਹੋਇਆ ਸੀ। ਉਹਨਾਂ ਨੇ ਰੋਕਿਆ ਵੀ ਤੁਸੀਂ ਆਪਣਾ ਜਿਹੜਾ ਅਸਲਾ ਲਾਇਸੈਂਸੀ ਹੈ ਜੋ ਵੀ ਹੈ, ਇਹਨੂੰ ਗੱਡੀ ਦੇ ਅੰਦਰ ਰੱਖ ਦਿਓ, ਪਰ ਇਹਨਾਂ ਨੇ ਉਹਨਾਂ ਦੀ ਗੱਲ ਵੀ ਨਹੀਂ ਮੰਨੀ। ਖਾਣਾ ਖਾਣ ਤੋਂ ਬਾਅਦ ਜਦੋਂ ਇਹ ਡਰਿੰਕ ਕਰ ਲਈ ਇਹਨਾਂ ਨੇ ਕਿਤੇ ਅੰਦਰ, ਬਾਹਰ ਆ ਕੇ ਇਹਨਾਂ ਨੇ ਹਵਾਈ ਫਾਇਰ ਕਰਨੇ ਸ਼ੁਰੂ ਕਰਤੇ। ਜਦੋਂ ਸਾਨੂੰ ਪਤਾ ਲੱਗਿਆ ਤਾਂ ਇਹ ਉੱਥੋਂ ਕਾਰਾਂ ਲੈ ਕੇ ਭੱਜ ਗਏ ਸੀਗੇ। ਉਸ ਤੋਂ ਬਾਅਦ ਅਸੀਂ ਇਹਨਾਂ ਤਿੰਨਾਂ ਵਿਅਕਤੀਆਂ ਨੂੰ, ਮਨਿੰਦਰ ਸਿੰਘ ਹੈ ਜਿਹਦਾ ਰਿਵਾਲਵਰ ਸੀਗਾ, ਇਹ ਆਪਣਾ ਮਿਰਚ ਮੰਡੀ ਦਾ ਰਹਿਣ ਵਾਲਾ, ਇਸ ਤੋਂ ਇਲਾਵਾ ਜਿਹੜੇ ਦੋ ਹਰਜੀਤ ਸਿੰਘ ਤੇ ਤਰਸੇਮ ਸਿੰਘ ਇਹਨਾਂ ਦੇ ਸਾਥੀ ਸੀਗੇ, ਉਹਨਾਂ ਨੂੰ ਅਸੀਂ ਤਿੰਨਾਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ। ਅੱਜ ਕੱਲ੍ਹ ਨੂੰ ਕੋਰਟ 'ਚ ਪੇਸ਼ ਕਰਾਂਗੇ।